ਬਹੁਜਨ ਸਮਾਜ ਪਾਰਟੀ ਜ਼ਿਲ੍ਹਾ sangrur ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਨੈਸ਼ਨਲ ਪ੍ਰੈਜ਼ੀਡੈਂਟ ਭੈਣ ਕੁਮਾਰੀ ਮਾਇਆਵਤੀ ਜੀ ਦੇ ਹੁਕਮਾਂ ਦੇ ਅਨੁਸਾਰ ਤੇ ਸਾਡੇ ਸੂਬੇ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ, ਜੋ ਪਿਛਲੇ ਦਿਨਾਂ ਵਿੱਚ ਲੋਕ ਸਭਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਜ਼ੀਰ ਨੇ, ਅਮਿਤ ਸ਼ਾਹ ਨੇ ਆਪਣੀ ਮਨੂਵਾਦੀ ਮਾਨਸਿਕਤਾ ਦਿਖਾਈ ਤੇ ਉਹਨਾਂ ਨੇ ਕਿਹਾ ਕਿ ਅੰਬੇਡਕਰ, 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 ਅੰਬੇਡਕਰ ਕਹਿਣਾ ਇੱਕ ਫੈਸ਼ਨ ਬਣ ਗਿਆ ਹੈ। ਜੇ ਲੋਕ ਇੰਨੀ ਵਾਰੀ ਰੱਬ ਦਾ ਨਾਮ ਲੈਣ ਤਾਂ ਉਹਨਾਂ ਨੂੰ ਸੱਤ ਜਨਮਾਂ ਦਾ ਸਵਰਗ ਮਿਲ ਜਾਵੇ। ਅਸੀਂ ਅਮਿਤ ਸ਼ਾਹ ਨੂੰ, ਅਸੀਂ ਭਾਰਤ ਦੇ ਲੋਕਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਅਸੀਂ ਗਰੀਬ ਲੋਕ, ਮਜ਼ਦੂਰ ਲੋਕ, ਦਲਿਤ ਲੋਕ, ਜਦੋਂ ਇੱਥੇ ਮਨੂਵਾਦੀ ਸਿਸਟਮ ਹਾਵੀ ਸੀ, ਜਦੋਂ ਇੱਥੇ ਮਨੂ ਸਿਮਰਤੀ ਦਾ ਰਾਜ ਸੀ, ਜਦੋਂ ਇੱਥੇ ਵੇਦਾਂ ਦਾ ਰਾਜ ਸੀ, ਜਦੋਂ ਸਾਡੇ ਗਲਾਂ ਦੇ ਵਿੱਚ ਕੁੱਜੇ ਪਾਏ ਹੋਏ ਸੀਗੇ, ਸਾਡੇ ਪਿੱਛੇ ਝਾੜੂ ਬੰਨੇ ਹੋਏ ਸੀਗੇ, ਤਾਂ ਉਸ ਵੇਲੇ ਜਿਹੜਾ ਰੱਬ ਸੀਗਾ ਉਹ ਕਿੱਥੇ ਸੀਗਾ? ਕਿਹੜੇ ਖੱਲ ਖੂੰਜੇ ਵਿੱਚ ਛੁਪਿਆ ਸੀ ਉਹ ਰੱਬ? ਜਦੋਂ ਲੋਕ ਇੱਥੋਂ ਦੇ ਗਰੀਬਾਂ ਮਜ਼ਦੂਰਾਂ ਨੂੰ, ਇੱਥੋਂ ਦੇ ਬਹੁਜਨ ਦੇ ਲੋਕਾਂ ਨੂੰ ਚੂੜੇ ਚਮਾਰ ਕਹਿੰਦੇ ਸੀਗੇ, ਕਮੀ ਕਮੀਨੀ ਕਹਿੰਦੇ ਸੀਗੇ, ਸਾਨੂੰ ਕੋਈ ਪੜ੍ਹਨ ਦਾ ਅਧਿਕਾਰ ਨਹੀਂ ਸੀਗਾ, ਸਾਨੂੰ ਕੋਈ ਚੰਗੇ ਕੱਪੜੇ ਪਾਉਣ ਦਾ ਅਧਿਕਾਰ ਨਹੀਂ ਸੀਗਾ। ਜੇ ਸਾਨੂੰ ਲੰਘਣਾ ਹੁੰਦਾ ਦਿਨ ਦੇ ਵਿੱਚ ਤਾਂ ਸਾਨੂੰ ਉੱਚੀ ਉੱਚੀ ਆਵਾਜ਼ ਮਾਰ ਕੇ ਲੰਘਣਾ ਪੈਂਦਾ ਸੀਗਾ। ਉਦੋਂ ਰੱਬ ਕਿਹੜੇ ਖੂੰਜੇ ਛੁਪਿਆ ਸੀ? ਉਦੋਂ ਸਵਰਗ ਕਿੱਥੇ ਸੀਗਾ? ਅਸਲੀ ਰੱਬ ਕੌਣ ਆਇਆ ਸਾਡੇ ਲਈ? ਅਸਲੀ ਰੱਬ, ਸਾਡੇ ਲਈ ਅਸਲੀ ਰੱਬ ਬੋੜਿਆ ਮਹਾਤਮਾ ਬੁੱਧ, ਸਾਡੇ ਲਈ ਅਸਲੀ ਰੱਬ ਬੋੜਿਆ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਡੇ ਲਈ ਅਸਲੀ ਰੱਬ ਬੋੜਿਆ ਸਤਿਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਕਬੀਰ ਜੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਸੰਵਿਧਾਨ ਲਿਖ ਕੇ ਮੇਰੇ ਵਰਗੇ ਅਸੀਂ ਦੋ ਚਮਾਰਾਂ ਦੇ ਪੁੱਤ ਖੜੇ ਹੈਗੇ। ਇੱਕ ਪੀਸੀਐਸ ਅਫਸਰ ਬਣਿਆ, ਇੱਕ ਡਿਪਟੀ ਡਾਇਰੈਕਟਰ ਰਿਟਾਇਰ ਹੋਇਆ, ਇੱਕ ਡਿਪਟੀ ਡਾਇਰੈਕਟਰ ਰਿਟਾਇਰ ਹੋਇਆ। ਆ ਪਿੱਛੇ ਹੋਰ ਬਹੁਤ ਅਫਸਰ ਖੜੇ ਆ, ਆ ਸਾਡੇ ਨਾਲ ਰਿਟਾਇਰ ਅਫਸਰ ਆਏ ਹੈਗੇ। ਉਸ ਵੇਲੇ ਦੇ ਰੱਬ ਨੇ ਨਹੀਂ, ਉਸ ਵੇਲੇ ਦੇ ਰੱਬ ਨੇ ਨਹੀਂ ਸਾਨੂੰ ਬਣਾਇਆ। ਇਹ ਆ ਪੁਲਿਸ ਵਿੱਚ ਖੜੇ ਆ, ਉਸ ਵੇਲੇ ਦੇ ਰੱਬ ਨੇ ਨਹੀਂ ਬਣਾਇਆ। ਇਹ ਕਿਹੜੇ ਰੱਬ ਨੇ ਬਣਾਇਆ? ਡਾਕਟਰ ਅੰਬੇਦਕਰ ਨੇ। ਇਸ ਕਰਕੇ ਅਸੀਂ ਕਹਿੰਦੇ ਆ, ਸਾਡਾ ਰੱਬ ਅੰਬੇਡਕਰ, ਸਾਡਾ ਰੱਬ, ਸਾਡਾ ਰੱਬ। ਅਸੀਂ ਅਮਿਤ ਸ਼ਾਹ ਦੇ ਰੱਬ ਨੂੰ ਠੁੱਡ ਮਾਰਦੇ ਹੈਗੇ। ਅਮਿਤ ਸ਼ਾਹ ਦਾ ਰੱਬ ਸਾਨੂੰ ਮਾਨਸਿਕ ਤੌਰ ਤੇ ਗੁਲਾਮ ਰੱਖਣਾ ਚਾਹੁੰਦਾ, ਅਮਿਤ ਸ਼ਾਹ ਦਾ ਰੱਬ ਸਾਨੂੰ ਗਰੀਬ ਰੱਖਣਾ ਚਾਹੁੰਦਾ, ਅਮਿਤ ਸ਼ਾਹ ਦਾ ਰੱਬ ਸਾਤੋਂ ਗੰਦੀਆਂ ਨਾਲੀਆਂ ਸਾਫ਼ ਕਰਾਉਣਾ ਚਾਹੁੰਦਾ। ਅਮਿਤ ਸ਼ਾਹ ਵਾਲਾ ਰੱਬ ਸਾਤੋਂ ਮਰੇ ਹੋਏ ਡੰਗਰਾਂ ਦਾ ਸਾਨੂੰ ਮਾਂਸ ਖਵਾਉਣਾ ਚਾਹੁੰਦਾ ਹੈ। ਅਮਿਤ ਸ਼ਾਹ ਵਾਲਾ ਰੱਬ ਸਾਨੂੰ ਗਟਰਾਂ ਦੇ ਵਿੱਚ ਸੁੱਟਣਾ ਚਾਹੁੰਦਾ। ਇਸ ਕਰਕੇ ਸਾਨੂੰ ਅਮਿਤ ਸ਼ਾਹ ਵਾਲੇ ਰੱਬ ਦੀ ਲੋੜ ਨਹੀਂ। ਸਾਡੇ ਕੋਲ ਸਾਡਾ ਰੱਬ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਹੈਗਾ, ਸਾਡਾ ਰੱਬ ਸਤਿਗੁਰੂ ਰਵਿਦਾਸ ਮਹਾਰਾਜ ਹੈਗਾ, ਸਾਡਾ ਰੱਬ ਸਤਿਗੁਰੂ ਨਾਨਕ ਦੇਵ ਜੀ ਹੈਗੇ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਡੀਸੀ ਸਾਹਿਬ ਰਾਹੀਂ ਭਾਰਤ ਦੇ ਰਾਸ਼ਟਰਪਤੀ ਤੋਂ ਕਿ ਅਮਿਤ ਸ਼ਾਹ ਨੂੰ ਨਕੇਲ ਪਾਵੇ, ਮਨੂਵਾਦੀ ਵਿਵਸਥਾ ਨੂੰ ਨਕੇਲ ਪਾਵੇ, ਨਹੀਂ ਤਾਂ ਫਿਰ ਅਸੀਂ ਇਹ ਭੀਮਾ ਕੋਰੇਗਾਂਵ ਦਾ ਇਤਿਹਾਸ ਪੜ੍ਹ ਲੈਣ, ਭੀਮਾ ਕੋਰੇਗਾਂਵ ਦਾ ਇਤਿਹਾਸ ਪੜ੍ਹ ਲੈਣ, ਜਿਹੜਾ 1 ਜਨਵਰੀ ਨੂੰ ਰਿਪੀਟ ਹੁੰਦਾ ਹੈ ਸਰ। ਸਿਰਫ 500 ਮਹਾਰਾਂ ਨੇ, ਸਿਰਫ 500 ਮਹਾਰਾਂ ਨੇ 25,000 ਪਸ਼ਾਵਰ ਬ੍ਰਾਹਮਣਾਂ ਨੂੰ ਜਿਹੜਾ ਹੈਗਾ 24 ਘੰਟਿਆਂ ਦੇ ਵਿੱਚ ਵੱਢ ਕੇ ਆ ਮਾਰਿਆ ਸੀਗਾ। ਇਹ ਸਾਡਾ ਇਤਿਹਾਸ ਪੜ੍ਹ ਲੈਣ ਬਾਬਾ ਦੀਪ ਸਿੰਘ ਵਾਲਾ, ਇਹ ਸਾਡਾ ਇਤਿਹਾਸ ਪੜ੍ਹ ਲੈਣ ਬਾਬਾ ਅਜੀਤ ਸਿੰਘ ਵਾਲਾ, ਇਹ ਸਾਡਾ ਇਤਿਹਾਸ ਪੜ੍ਹ ਲੈਣ ਮਨੂਵਾਦੀ ਲੋਕ। ਇਸ ਕਰਕੇ ਬੇਨਤੀ ਕਰਦੇ ਆ ਕਿ ਅਮਿਤ ਸ਼ਾਹ ਅਸਤੀਫਾ ਦੇਵੇ, ਜਿਹੜਾ ਹੈਗਾ ਅਮਿਤ ਸ਼ਾਹ ਦੇ ਤੇ ਦੇਸ਼ ਧਰੋਹੀ ਦਾ ਪਰਚਾ ਦਰਜ ਹੋਵੇ, ਇਹੀ ਬੇਨਤੀ ਕਰਦੇ ਹਾਂ।